ਕਹਿਣਾ ਨਾ ਪਿਆ ਕਰੇ ਵੀ ਜਿਹੜੀਆਂ ਵੀ ਗੁਰੂ ਘਰ ਦੀਆਂ ਵੀਡੀਓ ਜਾਂ ਕੋਈ ਸਿੱਖ ਇਤਿਹਾਸ ਬਾਰੇ ਹੁੰਦੀਆਂ ਜਾਂ ਇਦਾਂ ਦੀਆਂ ਬੱਚਿਆਂ ਦੀਆਂ ਹੁੰਦੀਆਂ, ਉਹਨਾਂ ਵੀਡੀਓ ਨੂੰ ਜਰੂਰ ਸ਼ੇਅਰ ਕਰਿਆ ਕਰੋ ਬਿਨਾਂ ਕਹੇ ਤੋਂ। ਭਲੂਰ ਵਾਸੀ ਤਾਂ ਜਰੂਰ ਸ਼ੇਅਰ ਕਰਿਆ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਣੇ ਗੱਤਕੇ ਦੀ ਕਲਾਸਾਂ ਦਾ ਦੂਸਰਾ ਹਫਤਾ ਚੱਲ ਰਿਹਾ ਜੀ ਤੇ ਨਵੇਂ ਬੱਚੇ ਵੀ ਕਾਫੀ ਆ ਰਹੇ ਨੇ, ਪੁਰਾਣੇ ਆਪਣੇ ਸਿੰਘ ਕਾਫੀ ਤਿਆਰ ਬਰ ਤਿਆਰ ਨੇ ਜੀ, ਫੌਜਾਂ ਪੂਰੀਆਂ ਤਿਆਰ ਹੈ, ਖੇਲਣ ਲਈ ਵੀ ਤਿਆਰ ਨੇ ਜੀ। ਹੁਣ ਪਹਿਲਾਂ ਗੁੱਟ ਦੀ ਪ੍ਰੈਕਟਿਸ ਲਵਾਉਂਦੇ ਆ ਜੀ ਸਾਰਿਆਂ ਤੋਂ ਪਹਿਲਾਂ, ਜਿਹਦੇ ਨਾਲ ਫਰਾਈ ਵਧੀਆ ਹੋ ਜਾਈ ਇਹਨਾਂ ਦੀ। ਇਹ ਫਿਰ ਇੰਨੇ ਨਾਲ ਇਹ ਕਿਰਪਾਨ ਸੋਟੀ ਕੁਛ ਵੀ ਘੁਮਾਉਣਗੇ ਤਾਂ ਵਧੀਆ ਘੁੰਮੂਗਾ ਇਹਨਾਂ ਦਾ। ਉਂਝ ਆਪਾਂ ਸਿੱਧਾ ਹੀ ਜੇ ਕਿਰਪਾਨ ਤੇ ਲੱਗ ਜਾਈਏ ਫਿਰ ਔਖਾ ਵਾ, ਕਿਉਂਕਿ ਗੁੱਟ ਨਹੀਂ ਮੁੜਦਾ ਗਾ, ਆਪਦੇ ਵੱਜਦੀ ਆ ਕਈ ਵਾਰ ਕਿਰਪਾਨ। ਹੁਣ ਸਾਡੇ ਸੀਗੇ ਪਹਿਲਾਂ ਹੀ, ਜੋ ਪਹਿਲਾਂ ਸਿੱਖਦੇ ਪਹਿਲਾਂ ਅਸੀਂ ਵੀ ਨਹੀਂ ਗੁੱਟਾਂ ਤੇ ਕੀਤਾ ਸੀਗਾ, ਸਾਡੇ ਆਪਦੇ ਵੀ ਵੱਜਦੀਆਂ ਰਹੀਆਂ, ਪਰ ਬਾਅਦ ਚ ਜੋ ਗੁੱਟ ਘੁਮਾਉਣ ਲੱਗਿਆ ਉਦੋਂ ਬਾਅਦ ਚ ਸਹੀ ਹੋਣ ਲੱਗ ਪਿਆ। ਉਹਦੇ ਨਾਲ ਬਈ ਆਪਦੇ ਹੁਣ ਜਦੋਂ ਕਿਰਪਾਨ ਕੱਢਦੇ ਆ ਕੋਲ ਦੀ, ਉੱਥੋਂ ਵੱਜਣੋਂ ਬਚ ਜਾਂਦੀ ਆ ਗੁੱਟ ਨਾਲ, ਕਿਉਂਕਿ ਗੁੱਟ ਦੀ ਮੁੜਦੀ ਜੇ ਗੁੱਟ ਛੇਤੀ ਮੁੜ ਜਾਂਦਾ ਨਾਲੋਂ ਨਾਲ। ਚਲੋ ਚਲੋ, ਖਿੱਚ ਕੇ ਖਿੱਚ ਕੇ ਉਹਦੇ ਭੱਜ ਕੇ, ਜਲਦੀ ਜਲਦੀ ਲ- ਜਲਦੀ, ਪਿੱਛੇ ਪਿੱਛੇ ਜਾਣਾ ਇੱਕ ਦੂਜੇ ਦੇ, ਖਿੱਚ ਕੇ ਖਿੱਚ ਕੇ ਖਿੱਚ ਕੇ, ਸੈੱਟ ਅਗਲਾ, ਸੈੱਟ ਅਗਲਾ।
ਚਲੋ ਚਲੋ ਚਲੋ, ਸ਼ਾਬਾਸ਼।
ਚਲੋ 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 ਚਲੋ, ਆਇਓ ਆਇਓ, ਇੱਧਰ ਲੈ ਆਇਓ, ਇੱਧਰ ਲੈ ਆਇਓ, ਲੈਣ ਲੈਣ ਇੱਧਰ ਲੈ ਆਇਓ, ਲੈ ਆਇਓ, ਲੈ ਆਇਓ। ਚਲੋ ਚਲੋ ਚਲੋ, ਜਲਦੀ ਜਲਦੀ ਜਲਦੀ, ਭੱਜ ਕੇ ਭੱਜ ਕੇ ਭੱਜ ਕੇ, ਲੈ ਆ ਲੈਣ, ਭੱਜ ਕੇ ਜਲਦੀ ਚੱਲ। ਓਏ ਹੋਏ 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 ਹੋਏ।
ਕੋਈ ਨੀ ਕੋਈ ਨੀ ਕੋਈ ਨੀ, ਸ਼ਾਬਾਸ਼, ਕੋਈ ਨੀ ਕੋਈ ਨੀ ਕੋਈ ਨੀ।
ਕੋਣ ਨਹੀਂ ਹੋਇਆ, ਕੋਣ ਨਹੀਂ ਹੋਇਆ, ਕੋਣ ਨਹੀਂ ਹੋਇਆ। ਚਲੋ ਚਲੋ ਚਲੋ, ਖਿੱਚ ਕੇ ਖਿੱਚ ਕੇ ਖਿੱਚ ਕੇ, ਇੱਕ ਹੋਰ, ਇੱਕ ਹੋਰ, ਚਲੋ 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 ਚਲੋ। ਇੱਕ ਹੋਰ ਲਾ ਦੇ। ਚੱਲ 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 ਚੱਲ, ਖਿੱਚ ਕੇ ਖਿੱਚ ਕੇ ਖਿੱਚ ਕੇ ਖਿੱਚ ਕੇ ਖਿੱਚ ਕੇ ਖਿੱਚ ਕੇ ਖਿੱਚ ਕੇ। ਸਤਨਾਮ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ, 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 ਸਤਨਾਮ ਵਾਹਿਗੁਰੂ ਜੀ, ਸਤ ਆਮ ਵਾਹਿਗੁਰੂ, ਸਤਨਾਮ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਕੋਈ ਨੀ, ਕੋਈ ਨੀ, ਆ ਜਾਓ ਇੱਥੋਂ, ਆ ਜਾਓ, ਆ ਜਾਓ, ਆ ਜਾਓ।
ਚੱਲ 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 ਚੱਲ, ਖਿੱਚ ਕੇ। ਕੋਈ ਨਾ, ਬੰਨ ਦਾਂਗੇ, ਬੰਨ ਦਾਂਗੇ, ਕੁਛ ਨਹੀਂ ਹੁੰਦਾ। ਚੱਲ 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 ਚੱਲ, ਆ ਜਾ ਆ ਜਾ ਆ ਜਾ, ਆ ਜਾ, ਇੱਧਰ ਨੂੰ, ਇੱਧਰ ਨੂੰ, ਮੇਰੇ ਵੱਲ ਨੂੰ ਚੱਲ ਚੱਲ। ਹਾਂ ਹਾਂ, ਸਹੀ ਹੈ, ਸਹੀ ਹੈ। ਚੱਲ ਚੱਲ, ਖਿੱਚ ਕੇ, ਖਿੱਚ ਕੇ, ਖਿੱਚ ਕੇ। ਲੱਗ ਲੈਣ ਚ। ਆਇਆ ਆਇਆ, ਭੱਜਾ ਭੱਜਾ ਭੱਜਾ। ਚਲੋ ਵੀ ਆਇਓ ਅਗਲਾ, ਜਲਦੀ ਜਲਦੀ ਚੱਲ ਚੱਲ ਚੱਲ, ਖਿੱਚ ਕੇ, ਖਿੱਚ ਕੇ, ਭੱਜ ਕੇ, ਭੱਜ ਕੇ ਜਾ, ਭੱਜ ਕੇ। ਆ ਮਾਰ ਛਾਲ, ਆਇਆ ਪਿੱਛੇ ਨੂੰ, ਚੱਲ ਖਿੱਚ ਕੇ, ਰੋਕ ਨਾ, ਜਮਾ ਨਾ ਰੋਕ। ਹਾਂ ਹਾਂ, ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ। ਚੱਲ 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 ਚੱਲ, ਮੋਰ ਚੱਲ, ਚੱਕ ਦੇ ਇੱਥੋਂ। ਚਲੋ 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 ਚਲੋ, ਅਗਲਾ ਬਈ, ਖਿੱਚ ਕੇ ਲਾ ਦੇ। ਚੱਲ ਐ ਯੋਧਾ, ਖਿੱਚ ਕੇ ਯੋਧਿਆ ਆਇਆ। ਚੱਲ ਬਈ, ਆ ਪਿੱਛੇ ਨੂੰ ਆਇਆ, ਚੱਲ ਮੋਰ ਚੱਲ।
ਸਿੱਖਿਆ ਕਰਨੀ ਆ ਜਾਂ ਬੱਚੇ ਨੇ ਕੀਰਤਨ ਸਿੱਖਣਾ ਜਾਂ ਬੱਚੇ ਨੇ ਹੋਰ ਵੀ ਕੋਈ ਗੇਮ ਖੇਡਣੀ ਆ, ਤੇ ਸਾਰੇ ਬੱਚਿਆਂ ਨੂੰ ਵਧੀਆ ਉਸ ਤਰ੍ਹਾਂ ਗਾਈਡ ਕੀਤਾ ਜਾਊਗਾ।
ਜੀ। ਜੀ।
ਤੇ ਜਿਹੜੇ ਬੱਚੇ ਇੱਥੇ ਵਧੀਆ ਮਤਲਬ ਖੇਡਣਗੇ, ਉਹਨਾਂ ਨੂੰ ਇਨਾਮ ਵੀ ਦੇਵਾਂਗੇ
ਜੀ।
ਬੱਚਿਆਂ ਨੂੰ ਜੋੜਨ ਵਾਸਤੇ।
ਜੀ ਜੀ।
ਤੇ ਜਿਹੜੇ ਬੱਚੇ ਇੱਥੋਂ ਬਸ ਸਕੂਲ ਦੇ ਵਿੱਚ ਪੜ੍ਹਦੇ, ਫਸਟ ਆਉਣਗੇ, ਸੈਕਿੰਡ ਆਉਣਗੇ, ਉਹਨਾਂ ਦਾ ਵੀ ਸਨਮਾਨਿਤ ਕਰਾਂਗੇ ਬੱਚਿਆਂ ਦਾ, ਕਿਉਂਕਿ ਪੜ੍ਹਾਈ ਬਹੁਤ ਜ਼ਰੂਰੀ ਹੈ ਪੜ੍ਹਾਈ ਦੇ ਨਾਲ।
ਜੀ। ਠੀਕ ਹੈ। ਜੀ।
ਤੇ ਬਹੁਤ ਸੋਹਣਾ ਚੱਲ ਰਿਹਾ ਸਾਰਾ।
ਠੀਕ ਹੈ।
ਸਾਰੇ ਵੀਰਾਂ ਦੇ ਸਾਥ ਦੀ ਲੋੜ ਆ, ਵੱਧ ਤੋਂ ਵੱਧ ਸਾਥ ਦਿਓ, ਕਿਉਂਕਿ ਬੱਚਿਆਂ ਨੂੰ ਆਪਾਂ ਗੁਰੂ ਘਰ ਨਾਲ ਜੋੜ ਕੇ ਆਪਾਂ ਇਕੱਲੇ ਦਰਬਾਰ ਸਾਹਿਬ ਬਣਾ ਤੇ ਕਰੋੜਾਂ ਰੁਪਏ ਲਾ ਤੇ ਉਹਨਾਂ ਵਿੱਚ ਬਹਿਣ ਵਾਲੇ ਕੌਣ ਆ?
ਜੀ। ਜੀ।
ਅੱਜ ਸਾਨੂੰ ਇਸ ਪਾਸੋਂ ਹਟ ਕੇ ਥੋੜ੍ਹਾ ਜਿਹਾ ਬੱਚਿਆਂ ਵਾਲੇ ਪਾਸੇ ਧਿਆਨ ਦੇਣ ਦੀ ਲੋੜ ਆ।
ਜੀ, ਸਹੀ ਗੱਲ।
ਸਿੱਖ ਫੁਲਵਾੜੀ ਆ, ਇਹਨਾਂ ਆਪਣਾ ਸਿੱਖ ਵਾਲੇ ਸਿੱਖ ਫੁਲਵਾੜੀ ਦੇ ਮਹਿਕਦੇ ਫੁੱਲ ਆ।
ਜੀ।
ਨਵੇਂ ਬੱਚਾ ਖੇਡਣਾ ਚਾਹੁੰਦੇ, ਉਹਨਾਂ ਨੂੰ ਮਤਲਬ ਵਧੀਆ ਮਤਲਬ ਗੁਰੂਆਂ ਵਾਲੇ ਨਾਲ ਧਿਆਨ ਦਵਾਈਏ ਤੇ ਗੁਰਬਾਣੀ ਦੇ ਨਾਲ ਜੁੜ ਕੇ ਬੱਚਿਆਂ ਨੂੰ ਵੱਧ ਤੋਂ ਵੱਧ।
ਜੀ ਜੀ। ਜੀ।
ਤੇ ਕੱਲ੍ਹ ਐਤਵਾਰ ਨੂੰ ਗਿਆਰਾਂ ਫਰਵਰੀ ਨੂੰ ਅੰਮ੍ਰਿਤ ਸੰਚਾਰ ਵੀ ਹੋ ਰਿਹਾ।
ਜੀ।
ਤੇ ਕਾਫੀ ਬੱਚੇ ਆ ਜਿਹੜੇ ਨਾਂ ਲਿਖਾਏ ਬੱਚੇ ਨੂੰ ਅੰਮ੍ਰਿਤ ਛਕਣ ਵਾਸਤੇ।
ਠੀਕ ਹੈ ਜੀ।
ਆਪਦੇ ਮਾਤਾ ਪਿਤਾ ਨੂੰ ਵੀ ਉਹਨਾਂ ਨੇ ਪ੍ਰੇਰਿਤ ਕੀਤਾ ਵੀ ਤੁਸੀਂ ਅੰਮ੍ਰਿਤ ਛਕੋ।
ਜੀ।
ਤੇ ਸਾਰਾ ਬਹੁਤ ਸੋਹਣਾ ਸਾਥ ਚੱਲ ਰਿਹਾ। ਹੋਰ ਵੀ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਮਾਇਆ ਕਰਕੇ ਸਾਨੂੰ ਲੋੜ ਨਹੀਂ, ਵੱਧ ਤੋਂ ਵੱਧ ਸਾਥ ਦਿਓ।
ਜੀ ਜੀ।
ਤੇ ਆਪਾਂ ਇੱਥੇ ਇੱਕ ਜਿਹੜਾ ਗੱਤਕਾ ਦਾ ਟੂਰਨਾਮੈਂਟ ਵੀ ਕਰਵਾਉਣਾ।
ਠੀਕ ਹੈ।
ਤੇ ਕਿਉਂਕਿ ਬੱਚਿਆਂ ਨੂੰ ਆਪਣੇ ਵਿਰਸੇ ਦੇ ਨਾਲ ਜੋੜ ਕੇ ਤੇ ਹੱਥ ਜੋੜ ਕੇ ਬੇਨਤੀ ਸਾਰੇ ਵੀਰਾਂ ਨੂੰ, ਵੱਧ ਤੋਂ ਵੱਧ ਸਾਥ ਦਿਓ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਚਲੋ ਚਲੋ, ਸ਼ਾਬਾਸ਼, ਵੈਰੀ ਗੁੱਡ, ਵੈਰੀ ਗੁੱਡ। ਹਾਂ, ਘੁੰਮ ਕੇ, ਘੁੰਮ ਕੇ, ਹਾਂ, ਘੁੰਮ ਕੇ, ਹਾਂ, ਚਲੋ ਸ਼ਾਬਾਸ਼, ਹਾਂ, ਚਲੋ ਆਏ ਵੀ ਇਧਰ, ਹਾਂ, ਸ਼ਾਬਾਸ਼, ਹਾਂ, ਵੈਰੀ ਗੁੱਡ। ਚਲੋ ਆ ਜਾਓ, ਆ ਜਾਓ।
ਚੱਲ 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 ਮੁੰਡਿਆ ਚੱਲ। ਲਓ ਜੀ, ਅੱਜ ਚਾਲੀ ਤੋਂ ਬਿਆਲੀ ਬੱਚੇ ਆ ਤੇ ਬੱਚਿਆਂ ਦੀ ਸੰਖਿਆ ਹੋਰ ਵਧਣੀ ਚਾਹੀਦੀ ਆ। ਤੇ ਵੱਧ ਤੋਂ ਵੱਧ ਮੇਰੇ ਵੀਰ ਨਾ ਮੈਨੂੰ ਕਹਿਣਾ ਨਾ ਪਿਆ ਕਰੇ ਵੀ ਜਿਹੜੀਆਂ ਵੀ ਗੁਰੂ ਘਰ ਦੀਆਂ ਵੀਡੀਓ ਜਾਂ ਕੋਈ ਸਿੱਖ ਇਤਿਹਾਸ ਬਾਰੇ ਹੁੰਦੀਆਂ ਜਾਂ ਇਦਾਂ ਦੀਆਂ ਬੱਚਿਆਂ ਦੀਆਂ ਹੁੰਦੀਆਂ, ਉਹਨਾਂ ਵੀਡੀਓ ਨੂੰ ਜਰੂਰ ਸ਼ੇਅਰ ਕਰਿਆ ਕਰੋ ਬਿਨਾਂ ਕਹੇ ਤੋਂ। ਭਲੂਰ ਵਾਸੀ ਤਾਂ ਜਰੂਰ ਸ਼ੇਅਰ ਕਰਿਆ ਕਰਨ।
ਵੀਰੇ, ਬਣਾ ਲਿਓ ਸਾਡੀ ਹੁਣ।
ਸਾਰਿਆਂ ਦੀ ਬਣਾ ਦੇਣੀ ਆ। ਚੱਲ ਚੱਲ।
ਫਤਿਹ।
ਮੈਂ ਇੰਨਾ ਕਹਿ ਦਿਆਂ। ਚੱਲ ਲੈ ਲਾ ਉੱਥੋਂ ਜਾ ਕੇ, ਦੀਦੀ ਤੋਂ ਲੈ ਲਾ ਜਾ ਕੇ, ਭੱਜ।
ਇਹ ਅੰਦਰ ਬੁੱਝਦਾ ਹੀ ਨਹੀਂ। ਚੀਰੇ ਵਾਲੇ ਬਾਹਰ, ਚੀਰੇ ਵਾਲੇ। ਹਾਂ, ਖਿੱਚ ਕੇ ਘੁੰਮ ਘੁੰਮ ਕੇ ਫੇਰ। ਚੱਲ ਬਈ, ਚੱਲ ਚੱਲ ਚੀਰੇ ਵਾਲੇ, ਹਾਂ ਚੱਲ ਘੁੰਮ ਘੁੰਮ ਕੇ, ਹਾਂ ਛਾਲਾਂ
ਚੱਲ ਵੀ ਚੱਲ, ਅੱਪ ਚੰਗੀ ਬਈ ਸਾਰਿਆਂ ਤੋਂ ਸਿਰਾ।
ਛਾਲਾਂ ਛਾਲਾਂ ਮਾਰ ਛਾਲਾਂ।
ਇਹ ਲੱਕੀ ਦਾ ਮੁੰਡਾ ਤੇ ਮੈਂ ਪੂਰਾ ਐਕਟਿਵ ਆ ਬਈ, ਕਿਉਂ
ਹਾਂ ਫੇਰ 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 ਆਇਆ ਮੇਰੇ ਵੱਲ ਨੂੰ ਹੋਲਾ, ਇੱਧਰ ਨੂੰ ਆ। ਹਾਂ ਹਾਂ ਚੱਲ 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 ਚੱਲ, ਹਾਂ ਚੱਲ ਹੁਣ ਤੂੰ ਇੱਧਰ ਵਿੱਚ ਮਾਰ ਵਿੱਚ।
ਸਭ ਤੋਂ ਛੋਟਾ ਹੀ ਆ ਮੈਨੂੰ ਲੱਗਦਾ ਇਹ, ਸਾਰਿਆਂ ਤੋਂ ਛੋਟਾ ਬੱਚਾ ਇੱਥੇ।
ਹਾਂ ਚੱਲ ਚੱਲ ਫੇਰ ਘੁੰਮ ਕੇ ਘੁੰਮ ਕੇ, ਚੱਲ ਬਈ ਚੱਲ ਬਈ, ਆਇਆ ਵੀ ਸਹਿਜ।
ਆ ਵੇਖ ਲਓ, ਪੂਰਾ ਐਕਟਿਵ ਆ। ਚੱਲ ਵੀ ਚੱਲ ਯੋਧਿਆ।
ਖਿੱਚ ਕੇ ਲਾ, ਖਿੱਚ ਕੇ ਖਿੱਚ ਕੇ ਖਿੱਚ ਕੇ, ਹਾਂ ਸਹੀ ਆ ਸਹੀ ਆ ਸਹੀ ਆ ਸਹੀ ਆ। ਉਹਨਾਂ ਨੂੰ ਆਇਆ ਪਹਿਲਾਂ ਉਹਨਾਂ ਦੇ ਲਿਆ ਕੇ।